ਲੁਧਿਆਣਾ ਦੇ ਪਿੰਡ ਦਾਦ ਦੇ ਰਹਿਣ ਵਾਲੇ ਹਰਕਮਲ ਸਿੰਘ ਗਰੇਵਾਲ ਦੀ ਕਨੇਡਾ 'ਚ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ। ਦੱਸਦੇ ਨੇ ਕਿ ਪੌਣੇ ਤਿੰਨ ਸਾਲ ਪਹਿਲਾਂ ਹੀ ਹਰਕਮਲ ਸਿੰਘ ਗਰੇਵਾਲ ਕਨੇਡਾ ਗਿਆ ਸੀ ਅਤੇ ਉੱਥੇ ਉਹ ਰਿਕਵਰੀ ਵੈਨ ਚਲਾਉਣ ਦਾ ਕੰਮ ਕਰਦਾ ਸੀ ਕਿ ਬੀਤੀ ਰਾਤ ਰੋਟੀ ਖਾਣ ਤੋਂ ਬਾਅਦ ਹੀ ਉਸ ਨੂੰ ਹਾਰਟ ਅਟੈਕ ਆਇਆ ਹੈ। ਉਧਰ ਪਰਿਵਾਰਕ ਮੈਂਬਰਾਂ ਦੇ ਵਿੱਚ ਜਿੱਥੇ ਮਾਤਮ ਦਾ ਮਾਹੌਲ ਬਣਿਆ ਹੋਇਆ ਹੈ, ਉੱਥੇ ਹੀ ਉਸ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੀ ਪਰਿਵਾਰ ਵੱਲੋਂ ਮੰਗ ਕੀਤੀ ਗਈ ਹੈ। ਦੱਸ ਦਈਏ ਕਿ ਉਸ ਦੇ ਪਰਿਵਾਰ ਦੇ ਵਿੱਚ ਇੱਕ ਭੈਣ ਤੇ ਇੱਕ ਭਰਾ ਨੇ। ਉਧਰ ਮ੍ਰਿਤਕ ਹਰਕਮਲ ਸਿੰਘ ਗਰੇਵਾਲ ਦੇ ਦਾਦਾ ਸਤਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਪੋਤਾ ਤਿੰਨ ਸਾਲ ਪਹਿਲਾਂ ਕੈਨੇਡਾ ਗਿਆ ਸੀ। ਕਿਹਾ ਕਿ ਹਰਕਮਲ ਸਿੰਘ ਉੱਥੇ ਡਰਾਈਵਰੀ ਕਰਦਾ ਸੀ ਕਿ ਅਤੇ ਬੀਤੀ ਰਾਤ ਹੀ ਉਸ ਦੀ ਮੌਤ ਦਾ ਪਤਾ ਚੱਲਿਆ ਹੈ। ਉਹਨਾਂ ਕਿਹਾ ਕਿ ਉਸ ਦੀ ਮੌਤ ਹਾਰਟ ਅਟੈਕ ਨਾਲ ਹੋਈ ਦੱਸੀ ਜਾ ਰਹੀ ਹੈ। ਹਾਲਾਂਕਿ ਪਰਿਵਾਰਕ ਮੈਂਬਰਾਂ ਨੇ ਉਸ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੀ ਮੰਗ ਕੀਤੀ ਹੈ ਅਤੇ ਉੱਥੇ ਹੀ ਉਹਨਾਂ ਕਿਹਾ ਕਿ ਇਸ ਬਾਬਤ ਉਹਨਾਂ ਦਾ ਪਰਿਵਾਰ ਵੀ ਉਸ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਲਈ ਲੱਗਾ ਹੋਇਆ ਹੈ।
ਗੁਰਮੇਲ ਸਿੰਘ।
ਅੱਛਾ, ਕੀ ਲੱਗਦੇ ਸੀ ਮ੍ਰਿਤਕ ਤੁਹਾਡੇ?
ਮੇਰਾ ਪੋਤਾ ਹੀ ਲੱਗਦਾ ਸੀਗਾ, ਭਰਾ ਦਾ ਪੋਤਾ।
ਅੱਛਾ, ਭਰਾ ਦਾ। ਅੱਛਾ, ਕਦੋਂ ਤੁਹਾਨੂੰ ਪਤਾ ਲੱਗਿਆ, ਕਿਸ ਤਰ੍ਹਾਂ ਜਾਣਕਾਰੀ ਮਿਲੀ?
ਕੱਲ੍ਹ ਢਾਈ ਵਜੇ ਦੁਪਹਿਰੇ।
ਅੱਛਾ ਜੀ।
ਹਾਂ, ਪੰਜ ਮਿੰਟ ਬਾਅਦ ਹੀ ਉੱਥੋਂ ਆ ਗਿਆ ਸੀ ਫੋਨ।
ਪੰਜ ਮਿੰਟ ਬਾਅਦ ਹੀ ਫੋਨ ਆ ਗਿਆ। ਅੱਛਾ, ਉੱਥੇ ਨਾਲ ਕੌਣ ਕੌਣ ਰਹਿੰਦੇ ਸੀ? ਪਰਿਵਾਰਕ ਮੈਂਬਰ ਕੋਈ ਹੋਰ ਵੀ ਰਹਿੰਦੇ ਸੀ ਜਾਂ ਦੋਸਤ ਮਿੱਤਰ?
ਮੁੰਡੇ ਯਾਰ ਦੋਸਤ ਸੀਗੇ, ਬਾਕੀ ਜਿੰਨਾ ਕੋਲ ਰਹਿੰਦੇ ਉਹ ਵੀ ਸਾਡੇ ਪੁਰਾਣੇ ਬੰਦੇ ਸੀਗੇ ਬਾਕੀ।
ਅੱਛਾ ਜੀ।
ਹਾਂ।
ਤੇ ਕੁਝ ਪਤਾ ਲੱਗਿਆ ਵੀ ਕਿਸ ਤਰ੍ਹਾਂ ਦੁਖਾਂਤ ਵਾਪਰਿਆ? ਕੋਈ ਪਹਿਲਾਂ ਬਿਮਾਰੀ, ਕੋਈ ਬਿਮਾਰੀ ਠਮਾਰੀ ਪਤੇ ਪਹਿਲਾਂ ਤੁਸੀਂ ਸੁਣਿਆ ਹੋਵੇ?
ਬਸ ਅਟੈਕ ਹੀ ਹੋਇਆ ਸੀ, ਅਟੈਕ ਹੀ ਹੋਇਆ। ਨਹੀਂ, ਕੋਈ ਨਹੀਂ ਸੀ ਨਾ। ਹੂੰ।
ਕਹਿੰਦੇ ਛੱਬੀ ਸਾਲ ਦੀ ਉਮਰ ਸੀ, ਨੌਜਵਾਨ ਸੀ ਪੂਰੇ।
ਹਾਂ ਹਾਂ ਬਿਲਕੁਲ, ਬੜਾ ਮਿਲਣਸਾਰ ਸੀ, ਹਰ ਇੱਕ ਨਾਲ ਬੜਾ ਪਿਆਰ ਰੱਖਦਾ ਸੀ।
ਅੱਛਾ ਸਰ, ਹੋਰ ਪਰਿਵਾਰ ਚ ਉੱਥੇ ਕੌਣ ਕੌਣ ਸੀਗਾ?
ਹੂੰ, ਬਸ ਛੋਟਾ ਬ੍ਰਦਰ ਹੈ ਉਹਦਾ। ਹਾਂ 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 ਡੈਡੀ ਨਹੀਂ, ਉਹ ਇੱਥੇ ਹੀ ਹੈ।
ਹਾਂਜੀ, ਉਹ ਵੀ ਉੱਥੇ ਹੀ ਨੇ? ਅੱਛਾ ਅੱਛਾ ਅੱਛਾ।
ਹਾਂ ਹਾਂ
ਤੇ ਮ੍ਰਿਤਕ ਦੇ,
ਕੀ ਕੰਮ ਕਰਦਾ ਸੀਗਾ ਜੀ ਉੱਥੇ? ਕੰਮ ਕੀ ਕਰਦਾ ਸੀਗਾ ਉੱਥੇ? ਕੀ ਕਰਦਾ ਸੀ?
ਉਹ ਟਰੱਕ ਦਾ ਹੀ ਸੀਗਾ ਨਾਲ। ਹਾਂ ਹਾਂ ਹੂੰ।
ਅੱਛਾ, ਮ੍ਰਿਤਕ ਦੇ ਲੁਧਿਆਣਾ ਲਿਆਂਦੀ ਜਾਊਗੀ ਉਹਨਾਂ ਦੀ ਲੈਣ ਵਾਸਤੇ?
ਹਾਂ ਹਾਂ ਲੁਧਿਆਣਾ ਘਰੇ ਹੀ ਇੱਥੇ, ਪਿੰਡ ਹੀ ਪਿੰਡ ਹੀ ਇੱਥੇ ਦਾ।
ਲੁ ਲੁਧਿਆਣੇ 'ਚ ਹੀ ਸੰ- ਪਿੰਡ ਹੀ ਸੰਸਕਾਰ ਕੀਤਾ ਜਾਊਗਾ। ਵੱਡਾ ਦੁਖਾਂਤ ਵਾਪਰਿਆ ਵਾ ਤੇ ਦੋ ਰਿਸ਼ਤੇਦਾਰਾਂ ਦੇ ਫੋਨ ਸੁਨੇਹੇ ਸੁਨੂਹੇ ਲਾਤੇ ਸਾਰੇ ਪਾਸੇ, ਦੱਸਤਾ ਜੀ।
ਬਸ ਪਤਾ ਪਤਾ ਹੀ ਹੈ ਜੀ, ਸਾਰੇ ਆਪੇ ਹੀ ਪਤਾ ਲੱਗ ਜਾਂਦਾ ਜੀ। ਹਾਂ ਹਾਂ ਕਿਉਂਕਿ ਅਲੀ ਸਾਹਿਬ ਦੇ ਬੜਾ ਨੇੜੇ ਸੀਗੇ।
ਅੱਛਾ ਜੀ।
ਹਾਂ ਹਾਂ
ਇਹ ਵਾਲੀ ਸਾਹਿਬ ਵੀ ਆ ਕੇ ਗਏ ਨੇ?
ਹਾਂ ਹੁਣੇ ਹੀ ਗਏ ਨੇ।
ਜੀ ਸਰ, ਕੀ ਨਾਮ ਹੈ ਜੀ?
ਸ਼ਿੰਗਾਰਾ ਸਿੰਘ, ਪਿੰਡ ਦਾ।
ਹਾਂਜੀ, ਉਹ ਕੀ ਨਾਮ ਹੈ ਜਿਹੜਾ ਵਿਦੇਸ਼ ਲੜਕਾ ਗਿਆ?
ਗੁਰਕਮਲ ਸਿੰਘ।
ਬਿਲਕੁਲ।
ਹਾਂ ਸਰ, ਕਿਸ ਤਰ੍ਹਾਂ ਡੈਥ ਹੋਈ, ਕਦੋਂ ਤੁਹਾਨੂੰ ਪਤਾ ਲੱਗਿਆ, ਕੀ ਪੂਰਾ ਮਾਮਲਾ?
ਇਹਦੀ ਛੱਬੀ ਕੁ ਸਾਲ ਹਰਕਮਲ ਦੀ ਉਮਰ ਸੀਗੀ ਜੀ।
ਹਾਂਜੀ।
ਮੇਰਾ ਸ- ਭਤੀਜਾ ਵਾ ਜੀ ਸਕਾ।
ਹਾਂਜੀ।
ਤੇ ਢਾਈ ਪੌਣੇ ਤਿੰਨ ਸਾਲ ਹੋ ਗਏ, ਇੱਕ ਵਾਰੀ ਮਹੀਨੇ ਲਈ ਆਇਆ ਸੀਗਾ, ਦੋਸਤ ਦੇ ਵਿਆਹ ਤੇ ਆਇਆ ਸੀਗਾ ਜੀ।
ਹਾਂਜੀ। ਹਾਂਜੀ।
ਤੇ ਕੱਲ ਬਾਰਾਂ ਵਜੇ ਆਪਣੇ ਫਾਦਰ ਸਾਹਿਬ ਨਾਲ ਗੱਲ ਹੋਈ ਇਹਦੀ ਡੈਡੀ ਨਾਲ, ਖੇਤੀਬਾੜੀ ਦੇ ਰਿਲੇਟਡ।
ਹਾਂਜੀ। ਹਾਂਜੀ।
ਉਸ ਤੋਂ ਪਹਿਲਾਂ ਪਿੰਡ 'ਚ ਚਾਰ ਪੰਜ ਦੋਸਤਾਂ ਨਾਲ ਗੱਲ ਹੋਈ ਦਾਦ ਪਿੰਡੀ।
ਹਾਂਜੀ।
ਤੇ ਤਕਰੀਬਨ ਕਰਦਾ ਹੀ ਰਹਿੰਦਾ ਸੀ ਗੱਲਬਾਤ ਜਦੋਂ ਗੱਡੀ ਚਲਾਉਂਦਾ ਸੀ, ਟਰੈਕਟਰ ਕੰਮ ਤੇ ਹੁੰਦਾ ਸੀ ਤੇ ਗੱਲਬਾਤ ਸਾਰੇ ਸਰੀਕੇ ਕਬੀਲੇ ਨਾਲ ਕਰਦਾ ਸੀਗਾ ਜੀ, ਮਿਲਣਸਾਰ ਸੀਗਾ ਜੀ ਮੁੰਡਾ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ।
ਅਚਾਨਕ ਹੀ ਜਿਹੜਾ।
ਫਿਰ ਬਾਰਾਂ ਵਜੇ ਤੋਂ ਬਾਅਦ ਢਾਈ ਵਜੇ ਸਾਡੇ ਪਰਿਵਾਰ 'ਚ ਫੋਨ ਆ ਗਿਆ ਬਾਹਰੋਂ।
ਹਾਂਜੀ।
ਸੇਖੋਂ ਨੇ ਜੀ, ਦਾਖੇ ਪਿੰਡ ਦੇ, ਉਹਨਾਂ ਦੀ ਟਰਾਂਸਪੋਰਟ 'ਚ ਕੰਮ ਕਰਦਾ ਸੀ।
ਅੱਛਾ ਜੀ।
ਉਹਨਾਂ ਦਾ ਫੋਨ ਆਇਆ ਵੀ ਭਾਣਾ ਵਰਤ ਗਿਆ, ਵੀ ਅਟੈਕ ਹੋ ਗਿਆ ਜੀ।
ਅੱਛਾ ਜੀ। ਕੋਈ ਬਿਮਾਰੀ ਠਮਾਰੀ?
ਕੋਈ ਬਿਮਾਰੀ ਠਮਾਰੀ ਨਹੀਂ, ਕੋਈ ਕੋਈ ਹੈ ਨਹੀਂ ਸੀ, ਪਲੇਅਰ ਵਾਂਗੂ ਸੀ ਮੁੰਡਾ ਜੀ।
ਹਾਂਜੀ।
ਕਿਹੜੀ ਜਗ੍ਹਾ ਤੇ ਗਿਆ ਸੀ ਬੇਟਾ?
ਕੈਨੇਡਾ ਜੀ।
ਕਿੰਨਾ ਕੁ ਚਿਰ ਹੋ ਗਿਆ ਸੀ ਗਏ ਨੂੰ?
ਪੌਣੇ ਕੁ ਤਿੰਨ ਸਾਲ, ਢਾਈ ਸਾਲ ਦੇ ਵਿੱਚ ਵਿੱਚ ਜੀ।
ਹੋਰ ਵੀ ਕੋਈ ਯਾਰ ਦੋਸਤ ਜਾਂ ਕੋਈ ਪਰਿਵਾਰਿਕ ਮੈਂਬਰ ਵੀ ਸੀਗੇ ਉੱਥੇ ਨਾਲ?
ਉੱਪਰ ਮਾਲਕ ਬੜੇ ਵਧੀਆ ਸੀ, ਥੱਲੇ ਦੋ ਦੋਸਤ ਸੀ, ਨਾਲ ਰਿਸ਼ਤੇਦਾਰ ਨੇੜੇ ਨੇੜੇ ਆ, ਪੰਜ ਪੰਜ ਮਿੰਟ ਦੇ ਰਾਹ ਤੇ ਸਾਰੇ ਰਿਸ਼ਤੇਦਾਰ ਰਹਿੰਦੇ ਜੀ।
ਹੂੰ।
ਕੰਮ ਰਿਕਵਰੀ ਵਾਲੀ ਗੱਡੀ ਚਲਾਉਂਦਾ ਸੀਗਾ ਜੀ। ਕਿਸੇ ਦੀ ਗੱਡੀ ਖਰਾਬ ਹੋ ਗਈ ਜਿਵੇਂ, ਉਹਨੂੰ ਟੋ ਕਰਕੇ ਲਿਆਉਣਾ, ਉੱਪਰ ਚ ਲੈ ਕੇ ਆਉਣਾ ਜੀ।
ਪਰਿਵਾਰ 'ਚ ਕੌਣ ਕੌਣ ਨੇ?
ਦੋ ਬ੍ਰਦਰ ਸੀ ਜੀ, ਇਹ ਵੱਡਾ ਸੀਗਾ, ਦੂਸਰਾ ਪਲੱਸ ਟੂ ਕਰਕੇ ਹਟਿਆ। ਮੰਮੀ ਡੈਡੀ ਆ, ਦਾਦਾ ਦਾਦੀ ਆ ਜੀ, ਤਾਇਆ ਮੁੰਡੇ ਦਾ ਨਾਲ।
ਤੇ ਹੁਣ ਮ੍ਰਿਤਕ ਦੇਹ ਨੂੰ ਲਿਆਂਦਾ ਜਾ ਰਿਹਾ ਜੀ।
ਹਾਂਜੀ।
ਉਹਨਾਂ ਦੀ ਮ੍ਰਿਤਕ ਦੇਹ ਨੂੰ ਇੰਡ- ਭਾਰਤ ਲਿਆਂਦਾ ਜਾ
ਕਹਿ ਰਿਹਾ ਜੀ ਪੰਜ ਪੰਜ ਸੱਤ ਦਿਨ ਲੱਗਣਗੇ, ਜਿੰਨਾ ਕੋ ਟਰਾਂਸਪੋਰਟ ਆ ਉਹ ਸਾਰੇ ਯਾਰ ਦੋਸਤ ਸਾਡੇ ਰਿਸ਼ਤੇਦਾਰ ਲੱਗੇ ਹੋਏ ਆ ਜੀ ਉੱਧਰ। ਇਹ ਵਾਲੀ ਸਾਹਿਬ ਵੀ ਹੋ ਕੇ ਗਏ, ਉਹ ਵੀ ਲੱਗੇ ਆ ਜੀ ਕਾਗਜ਼ੀ ਕਾਰਵਾਈ ਕਰਨ। ਮਨਪ੍ਰੀਤ ਵਾਲੀ ਸਾਹਿਬ ਐਮ ਐਲ ਏ ਹਲਕਾ ਦਾਖੇ ਵਾਲੇ ਆਏ ਸੀ, ਰਿਸ਼ਤੇਦਾਰ ਨੇ ਜੀ, ਉਹ ਵੀ ਆਏ ਨੇ।
ਲੱਗਦਾ ਲੱਗਦਾ ਜੀ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ, ਛੱਬੀ ਸਾਲ ਦੀ ਉਮਰ ਦੇ ਵਿੱਚ ਨੌਜਵਾਨ ਚਲੇ ਜਾਣਾ।
ਸਮਝੋ ਬਾਹਰ ਆ ਜੀ, ਜਦੋਂ ਪੜ੍ਹਦੇ ਆ ਕੋਈ ਤੇਈ ਸਾਲ ਦਾ, ਕੋਈ ਬਾਈ ਸਾਲ ਦਾ, ਪਤਾ ਨਹੀਂ ਕੀ ਲੱਗ ਰਿਹਾ ਜੀ, ਕੀ ਗੱਲ ਆ ਵੀ ਕੈਨੇਡਾ 'ਚ ਇਹ ਹੋ ਕੀ ਰਿਹਾ। ਕੋਈ ਟੈਨਸ਼ਨ ਨਹੀਂ ਸੀ ਮੁੰਡੇ ਤੇ ਜੀ, ਕੋਈ ਪਿੱਛੋਂ ਇੱਥੋਂ ਵਰਕ ਪਰਮਿਟ ਤੇ ਗਿਆ, ਕੋਈ ਪੜ੍ਹਾਈ ਲਈ ਨਹੀਂ ਗਿਆ ਵੀ ਕੋਈ ਫੀਸ ਦਾ ਡਰ ਆ, ਕੋਈ ਹੋਰ ਆ। ਸਮਝੋ ਬਾਹਰ ਆ ਜੀ। ਖੇਤੀਬਾੜੀ ਵਧੀਆ ਵਧੀਆ, ਮਾਹੌਲ ਵਧੀਆ ਘਰ ਦਾ। ਹਾਂਜੀ।
ਬਾਪੂ ਜੀ, ਕੀ ਸ਼ੁਭ ਨਾਮ ਆ ਜੀ ਤੁਹਾਡਾ?
ਸਤਵੰਤ ਸਿੰਘ।
ਅੱਛਾ, ਜਿਹੜਾ ਬੇਟਾ ਮਰਿਆ ਉਹਦਾ ਕੀ ਨਾਮ ਸੀਗਾ?
ਹਰਕਮਲ ਹਰਕਮਲ ਸਿੰਘ।
ਅ ਕੀ ਤੁਹਾਡੀ ਕੀ ਰਿਸ਼ਤੇਦਾਰੀ ਹੈ?
ਪੋਤਾ ਮੇਰਾ।
ਅੱਛਾ, ਕਦੋਂ ਵਿਦੇਸ਼ ਗਏ ਸੀਗੇ ਤੇ ਕਿਸ ਤਰ੍ਹਾਂ ਭਾਣਾ ਵਾਪਰਿਆ?
ਇਹਨੂੰ ਢਾਈ ਸਾਲ ਹੋ ਗਏ ਸੀ, ਤੀਜਾ ਲੱਗਿਆ ਹੋਇਆ ਸੀਗਾ।
ਅੱਛਾ ਜੀ।
ਅਤੇ ਸਾਨੂੰ ਕੱਲ੍ਹ ਢਾਈ ਵਜੇ ਫੋਨ ਆਇਆ ਵੀ ਅਟੈਕ ਹੋ ਕੇ ਡੈਥ ਹੋ ਗਈ।
ਅੱਛਾ ਜੀ। ਅੱਛਾ ਜੀ। ਬ ਬਹੁਤ ਹੀ ਜ਼ਿਆਦਾ ਅਫਸੋਸ ਦੀ ਗੱਲ ਆ। ਤੁਹਾਡੀ ਕਦੋਂ ਲਾਸਟ ਟਾਈਮ ਗੱਲਬਾਤ ਹੋਈ ਸੀ? ਕੀ ਗੱਲਾਂ ਬਾਤਾਂ ਹੋਈਆਂ ਸੀਗੀਆਂ?
ਗੱਲਬਾਤ ਮੇਰੇ ਲੜਕੇ ਨਾਲ ਮੇਰੇ ਪੋਤੇ ਦੀ ਗੱਲਬਾਤ ਹੋਈ ਕੱਲ੍ਹ ਸਾਢੇ ਬਾਰ੍ਹਾਂ ਵਜੇ ਅਤੇ ਢਾਈ ਵਜੇ ਉਹਨੂੰ ਫੋਨ ਆ ਗਿਆ ਵੀ ਪੂਰਾ ਹੋ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਤੇ ਅਚਾਨਕ ਕੋਈ ਬਿਮਾਰੀ ਬਮੂਰੀ ਸੀਗੀ ਜੀ ਕੋਈ?
ਨਹੀਂ, ਕੋਈ ਬਿਮਾਰੀ ਨਹੀਂ ਸੀ।
ਅੱਛਾ ਜੀ।
ਕਿੰਨੀ ਕੁ ਏਜ ਸੀ ਉਹਨਾਂ ਦੀ?
ਛੱਬੀ ਸਾਲ ਦੀ ਸੀ।
ਛੱਬੀ ਸਾਲ।
ਅੱਛਾ, ਘਰ ਪਰਿਵਾਰ ਦੇ ਵਿੱਚ ਹੋਰ ਕਿੰਨੇ ਜੀਅ ਨੇ?
ਦੋ ਭਰਾ ਨੇ।
ਦੋ ਭਰਾ ਨੇ ਉਹਨਾਂ ਦੇ?
ਹਾਂ, ਇੱਕ ਰਹਿ ਗਿਆ।
ਇੱਕ ਰਹਿ ਗਿਆ। ਲੱਗਦਾ ਕਿ ਬ ਇੱਦਾਂ ਦੀ ਖਬਰ ਜਦੋਂ ਅਚਾਨਕ ਆਈ ਆ ਵੀ ਬਹੁਤ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ ਪਰਿਵਾਰ ਦੇ ਉੱਤੇ।
ਹਾਂ, ਉਹ ਤਾਂ ਦੱਸ ਹੀ ਨਹੀਂ ਸਕਦੇ ਵੀ ਕਿੱਡਾ ਦੁੱਖਾਂ ਦਾ ਪਹਾੜ ਟੁੱਟਿਆ।
ਅੱਛਾ, ਵਿਦੇਸ਼ ਪਹਿਲਾਂ ਵੀ ਰਹੇ ਗਏ ਸੀਗੇ ਕਿ ਪਹਿਲੀ ਵਾਰ ਗਏ?
ਬਸ ਪਹਿਲੀ ਵਾਰੀ ਗਿਆ ਸੀਗਾ ਵਰਕ ਪਰਮਿਟ 'ਤੇ।